ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਤੇ ਅੱਜ ਦੀ ਵੀਡੀਓ ਆਪਾਂ ਛੋਟੀ ਜਿਹੀ ਵੀਡੀਓ ਅੱਜ ਵੀ ਬਣਾਵਾਂਗੇ, ਬਾਹਲਾ ਘੁੰਮਣਾ ਫਿਰਨਾ ਨਹੀਂ। ਤੇ ਮਿਲਦੇ ਆ। ਆਪਣੇ ਨਾਲ ਚੱਲੇ ਆਪਣੇ ਆ ਭਾਜੀ, ਇੱਕ ਭਾਜੀ ਉੱਧਰ ਆ ਤੇ ਇੱਕ ਅੰਦਰੋਂ ਨਿਕਲਦੇ ਪਏ ਆ। ਅੱਜ ਵੀ ਮੌਸਮ ਚੈੱਕ ਕਰੋ ਤੁਸੀਂ, ਮੌਸਮ ਅੱਜ ਸਾਫ਼ ਆ। 3-4 ਦਿਨ ਲਗਾਤਾਰ ਬਹੁਤ ਮੀਂਹ ਪਿਆ ਤੇ ਅੰਦਰੋਂ ਅੱਜ ਅਸੀਂ 3-4 ਦਿਨਾਂ ਬਾਅਦ ਨਿਕਲੇ ਆ। ਮੌਸਮ ਚੈੱਕ ਕਰੋ, ਅੱਜ ਮੌਸਮ ਸਾਫ਼ ਹੋਇਆ ਹੈ। ਹੁਣ ਭਾਜੀ ਨਾਲ ਚੱਲੇ ਅੱਜ ਆਪਣੇ ਨਾਲ, ਆਪਾਂ ਨੂੰ ਸਾਰਾ ਘੁਮਾਉਂਗੇ ਅਮਾਦੋਰਾ। ਤੇ ਆਪਣੇ ਆ ਬੰਬੇ ਵਾਲੇ ਭਾਜੀ ਆ ਤੇ ਇੱਕ ਆਪਣੇ ਭਾਜੀ ਆ। ਭਾਜੀ, ਤੁਹਾਡਾ ਨਾਂ ਕੀ ਆ? ਗੁਰਦੀਪ ਭਾਜੀ, ਗੋਪੀ ਭਾਜੀ। ਤੇ ਅਸੀਂ ਹੁਣ ਬੱਸ ਸਟਾਪ ਵੱਲ ਚੱਲੇ ਆ ਤੇ ਬੱਸ ਫੜਾਂਗੇ। ਗਾਇਸ, ਵਿਊ ਚੈੱਕ ਕਰ ਲਓ, ਬਹੁਤ ਸੋਹਣਾ ਵਿਊ ਇੱਧਰ ਆਇਆ ਅੱਜ। ਅੱਜ ਮੌਸਮ ਸਾਫ਼ ਹੋਇਆ ਹੈ, ਧੁੱਪ ਤਿੱਖੀ ਨਿਕਲੀ ਹੋਆ। ਤੇ ਆਪਣੇ ਨਾਲ ਭਾਜੀ ਚੱਲੇ ਆ। ਭਾਜੀ, ਹੈਲੋ ਕਰ ਦਿਓ ਸਾਰੇ ਜਾਣੇ। ਆ ਦੇਖੋ, ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ ਹੈ ਇੱਧਰ। ਤਿੱਖੀ ਧੁੱਪ ਆ ਅੱਜ ਪੈ ਰਹੀ ਤੇ 3-4 ਦਿਨਾਂ ਬਾਅਦ ਨਿਕਲੇ ਆ ਘਰੋਂ। ਤੇ ਆਹ ਆਪਣਾ ਇੱਥੇ ਬੱਸ ਸਟਾਪ ਹੈ, ਇੱਥੋਂ ਆਪਾਂ ਬੱਸ ਫੜਨੀ ਹੈ। ਆਹ ਦੇਖੋ ਗਾਇਸ, ਇੱਥੋਂ ਬੱਸਾਂ ਦਾ ਪਤਾ ਲੱਗਦਾ, ਟਾਈਮਿੰਗ ਲਿਖੀ ਆ ਬੱਸਾਂ ਦੀ ਤੇ ਲੋਕੇਸ਼ਨ ਲਿਖੀ ਆ। ਆਪਾਂ ਹੁਣ ਹੈਗੇ ਆ ਅਮਾਦੋਰਾ, ਇਹ ਅਮਾਦੋਰਾ ਸ਼ਹਿਰ ਆ ਤੇ ਇੱਥੋਂ ਆਪਾਂ ਬੱਸ ਫੜਨੀ ਆ। ਤੇ ਇੱਧਰ ਆਪਣਾ ਰੈਸਟੋਰੈਂਟ ਬਹੁਤ ਸੋਹਣਾ ਖਾਣ ਪੀਣ ਦਾ ਹੈ। ਆਪਣੇ ਭਾਜੀ ਖੜੇ ਆ, ਗੱਲਾਂ ਮਾਰਦੇ ਆ, ਅੱਜ ਕਿੱਥੇ ਜਾਣਾ ਸਲਾਹ ਕਰਦੇ ਆ। ਭਾਜੀ, ਕਿੱਧਰ ਜਾਣਾ? ਲਰੰਜੇ। ਲਰੰਜੇ ਜਾਣਾ, ਲਰੰਜੇ। ਆ ਗਈ ਜੀ ਸਾਡੀ ਬੱਸ। ਇੱਥੇ ਆਪਾਂ ਜਾਣਾ ਹੁਣ, ਇਹ 'ਚ ਕਰਨਾ ਆਪਾਂ ਸਫ਼ਰ ਆਪਣਾ। ਤੇ ਆਪਣਾ ਬੱਸ ਪਾਸ ਆ। ਆ ਗਿਆ ਜੀ ਸਾਡਾ ਮੈਟਰੋ ਸਟੇਸ਼ਨ।
बस, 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 ਇਹਦਾ ਬਣ ਜਾਣਾ ਦੂਜਾ।
ਨਹੀਂ, ਨਹੀਂ ਬਣ ਗਿਆ। ਹੋ ਗਿਆ ਜੀ ਪੰਚ, ਆਹ ਹੋ ਗਿਆ ਦਰਵਾਜ਼ਾ, ਆ ਹੋ ਗਿਆ ਸੀ ਐਂਟਰ, ਇੱਧਰ ਲੱਗਦੀ ਮੈਟਰੋ। ਤੇ ਆ ਆਪਣੇ ਮੈਟਰੋ ਦਾ ਸਾਰਾ। ਆਪਾਂ ਕਿੱਥੇ ਜਾਣਾ ਸੀ? ਉਹ ਆ ਗਈ ਜੀ ਮੈਟਰੋ ਆਪਣੀ ਛਾਲਾਂ ਮਾਰਦੀ। ਇਹ ਆ ਲਰੰਜੇ।
और वो इंश्योरेंस का पता ही है।
ਆਹ ਦੇਖ ਲਓ ਜੀ, ਇੱਥੇ ਇੰਗਲੈਂਡ ਵਾਲੀਆਂ ਬੱਸਾਂ ਇੱਧਰ ਘੁੰਮਦੀਆਂ। ਆਹ ਆ ਜੀ ਪਾਰਕ ਦਾ ਨਾਂ ਲਿਸਬਨ, ਤੁਸੀਂ ਇੱਥੇ ਘੁੰਮ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਇੱਧਰ ਘੁੰਮਣ ਨੂੰ ਬਹੁਤ ਸੋਹਣਾ ਹੈ, ਸੋਹਣੀ ਪਾਰਕ ਬਣਾਈ ਹੋਈ ਆ। ਇੱਧਰ ਪਾਣੀ ਖੜਾ ਮੀਂਹ ਦਾ। ਉਹ ਜਹਾਜ਼ ਜਾਂਦੇ ਆ, ਦਿਖਣਾ ਨੀਗਾ, ਨੇੜੇ ਜਾਂਦਾ ਬਾਬਾ ਜੀ। ਤੇ ਜੰਗਲ ਹੀ ਆ ਪੂਰਾ ਇੱਕ ਹਿਸਾਬ ਦਾ। ਉੱਦਾਂ ਪਾਰਕ ਆ, ਪਰ ਜੰਗਲ ਹੀ ਇੱਕ ਹਿਸਾਬ ਦਾ। ਘੁੰਮਣ ਫਿਰਨ ਨੂੰ ਬਹੁਤ ਸੋਹਣਾ। ਮਾਮਾ ਰੋਟੀ ਬਣਾ ਕੇ ਲੈ ਆਂਦੇ ਘਰੋਂ।
ਇੱਥੇ ਬਹਿ ਕੇ ਜੀ ਤੁਸੀਂ ਰੋਟੀ ਖਾ ਸਕਦੇ ਆ, ਆਪਣਾ ਖਾਣਾ ਪੀਣਾ ਘਰੋਂ ਲਿਆ ਕੇ ਖਾ ਸਕਦੇ ਆ।
बीच बीच में ऐसे ये सीमेंट के डाल दिए बस खाली।
ਆਹ ਦੇਖੋ, ਨਿੱਕੀ ਜਿਹੀ ਪੁਲੀ ਆ ਇੱਧਰ, ਪਾਣੀ ਬਹੁਤ ਸੋਹਣਾ ਬਣਾਇਆ ਇੱਧਰ, ਘੁੰਮਣ ਨੂੰ ਬਹੁਤ ਸੋਹਣੀ ਪਾਰਕ ਆ। ਤੇ ਇੱਧਰ ਰੌਣਕ ਮੇਲਾ ਲੱਗਾ ਗਰਾਊਂਡ 'ਚ, ਨਿਆਣੇ ਲੱਗੇ ਹੋ ਖੇਡਣ, ਸਕੂਲ ਦੇ ਬੱਚੇ ਆ। ਸਕੂਲ ਆ, ਇੱਧਰ ਬੱਚੇ ਲੱਗੇ ਹੋ ਖੇਡਣ। ਉਹ ਜਹਾਜ਼ ਆ ਗਿਆ। ਚਲੋ ਪਿਕਨਿਕ ਮਨਾਈਏ ਇੱਧਰ। ਆਹ ਦੇ ਇੱਧਰ ਫੁਹਾਰੇ ਫੁਹਾਰੇ ਲੱਗੇ ਆ। ਉਹ ਜਹਾਜ਼ ਉਤਰ ਗਿਆ ਉੱਧਰ। ਬਹੁਤ ਸੋਹਣਾ ਵਿਊ ਸੀਗਾ ਯਾਰ, ਬਹੁਤ ਸੋਹਣੀ ਵੀਡੀਓ ਫੋਟੋ ਬਣੀ ਹੈ ਇੱਧਰ। ਇੱਧਰ ਬੈਠਣ ਦਾ ਬਹੁਤ ਸੋਹਣਾ।
ਅਖਾੜ ਦੂੰ।
ਆਪਣੇ ਇੱਧਰ ਬਤਕਾਂ ਆ ਗਈਆਂ। ਮਾਰੋ ਛਾਲ। ਇੱਧਰ ਇੱਧਰ ਦੇਖੋ, ਆਹ ਕਿੰਨਾ ਸੋਹਣਾ। ਆ ਜੀ ਕਛੂਏ ਦੇਖ ਲਓ, ਪਤਾ ਨਹੀਂ ਉੱਪਰ ਕੀ ਦੇਖੀ ਜਾਂਦੇ। ਅਮਰ ਭਾਜੀ ਕਿੱਧਰ?